ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitvaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਦਿਨ ਬੇਹੱਦ ਜ਼ਿਆਦਾ ਸੋਹਣਾ ਹੈ, ਕਿਉਂਕਿ ਜਿਹੜਾ Aitvaar ਦਾ ਦਿਨ ਹੁੰਦਾ, ਸਾਡੇ ਰੁਝੇਵੇਂ ਐਂ ਹੁੰਦੇ ਆ ਕਿ ਚਲੋ ਅੱਜ ਨਾ ਥੋੜ੍ਹਾ ਜਿਹਾ ਲੇਟ ਉੱਠਾਂਗੇ, ਥੋੜ੍ਹੇ ਜਿਹੇ ਆਰਾਮ ਨਾਲ ਕੰਮ ਕਰ ਲਾਂਗੇ, ਕਿਸੇ ਨੇ ਕਿਤੇ ਭੱਜਣਾ ਦੌੜਨਾ ਨਹੀਂ ਹੁੰਦਾ। ਤੇ ਉਸ ਦਿਨ ਅਸੀਂ ਇੱਕ ਦਿਨ ਇਹੋ ਜਿਹਾ ਵੀ ਹੁੰਦਾ ਵੀ ਜਦੋਂ ਅਸੀਂ ਸਾਰੇ ਜੀਆਂ ਨੇ ਇਕੱਠੇ ਹੋ ਕੇ ਬੈਠਣਾ ਹੁੰਦਾ, ਆਪਣੇ ਨਿਆਣਿਆਂ ਨਾਲ ਸਾਡੀ ਜਿਹੜੀ ਗੱਲਬਾਤ ਆ ਉਹ ਬਾਕੀ ਦਿਨਾਂ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਹੁੰਦੀ ਆ। ਤੇ ਘਰ ਦੇ ਜੀਆਂ ਨਾਲ, ਜਿਵੇਂ ਘਰ ਵਾਲੇ ਦੀ ਘਰ ਵਾਲੀ ਨਾਲ ਜਾਂ ਆਪਣੇ ਮਾਂ ਪਿਓ ਨਾਲ ਆਪਾਂ ਥੋੜ੍ਹਾ ਜਿਹਾ ਜਿਹੜਾ ਟਾਈਮ ਆ ਅੱਜ ਦੇ ਦਿਨ ਜ਼ਿਆਦਾ ਕੱਢ ਸਕਦੇ ਹੁੰਦੇ ਹਾਂ। ਤੇ ਇਸੇ ਚੀਜ਼ ਤੋਂ ਮੈਨੂੰ ਖਿਆਲ ਆਇਆ ਵੀ ਬਹੁਤ ਸਾਰੀਆਂ ਨਾ ਕੁੜੀਆਂ ਖਾਸ ਕਰਕੇ ਲਿਖਦੀਆਂ ਨੇ ਇਹ ਚੀਜ਼ਾਂ ਕਿ ਜਦੋਂ ਵੀ ਮੈਂ ਕੋਈ ਪ੍ਰੋਗਰਾਮ ਕਰਦੀ ਹਾਂ ਕਿ ਭੈਣੇ ਸਾਨੂੰ ਨਾ ਇਹ ਹੁੰਦਾ ਹੈ ਵੀ ਸਾਡੇ ਘਰ ਦੇ ਸਾਨੂੰ ਬਹੁਤ ਤੰਗ ਕਰਦੇ ਨੇ। ਤਾਂ ਉਹਦੇ 'ਚ ਬਹੁਤੀਆਂ ਜ਼ਿਆਦਾ ਆਪਦੀਆਂ ਸੱਸਾਂ ਬਾਰੇ ਲਿਖਦੀਆਂ ਨੇ, ਬਹੁਤੀਆਂ ਜ਼ਿਆਦਾ ਆਪਦੇ ਵੈਸੇ ਰਿਸ਼ਤੇਦਾਰਾਂ ਬਾਰੇ ਲਿਖਣ ਲੱਗ ਜਾਂਦੀਆਂ ਨੇ। ਜਾਂ ਕਈ ਵਾਰੀ ਇਹ ਵੀ ਕਹਿਣਗੀਆਂ ਵੀ ਤੁਸੀਂ ਕਹਿ ਦਿੰਦੇ ਹੋ ਵੀ ਜੀ ਮਾੜਾ ਸੋਚਣਾ ਬੰਦ ਕਰ ਦਿਓ ਜਾਂ ਆਪਣੇ ਦਿਮਾਗ 'ਚੋਂ ਨੈਗੇਟਿਵ ਲੋਕਾਂ ਨੂੰ ਇੱਕਦਮ ਮਾਈਨਸ ਕਰ ਦਿਓ। ਉਹ ਕਹਿਣਗੀਆਂ ਵੀ ਜੇ ਉਹ ਸਾਡੇ ਬਹੁਤ ਹੀ ਕਲੋਜ਼ ਹੋਵੇ, ਮਤਲਬ ਸਾਡਾ ਕੋਈ ਭੈਣ ਭਰਾ ਜਾਂ ਸਾਡਾ ਹਸਬੈਂਡ ਆ ਜਾਂ ਸਾਡੀ ਮਦਰ ਇਨ ਲਾਅ ਸੱਸ ਹੋ ਗਈ ਸਾਡੀ, ਹੈ ਨਾ, ਜਾਂ ਕੋਈ ਵੀ ਬੰਦਾ ਜਿਹੜਾ ਸਾਡੇ ਬਹੁਤ ਨੇੜੇ ਆ ਜਾਂ ਖਾਸ ਕਰਕੇ ਸਾਡੇ ਪਰਿਵਾਰ 'ਚ ਰਹਿੰਦਾ, ਵੀ ਉਹਨੂੰ ਅਸੀਂ ਆਪਣੇ ਆਪ ਤੋਂ ਕਿਵੇਂ ਦੂਰ ਕਰ ਦਈਏ, ਹੈ ਨਾ। ਤੇ ਉੱਥੇ ਮੈਨੂੰ ਖਿਆਲ ਆਇਆ ਵੀ ਅਸੀਂ ਨਾ ਇਸ ਚੀਜ਼ 'ਤੇ ਅੱਜ ਗੱਲ ਕਰੀਏ ਵੀ ਕਿੰਨੇ ਕਲੋਜ਼ ਰਿਸ਼ਤੇ ਹੁੰਦੇ ਆ ਸਾਡੇ, ਕਿੰਨੇ ਨੇੜੇ ਦੇ, ਹੈ ਨਾ। ਇੱਕ ਘਰ ਵਾਲੇ ਲਈ ਉਹਦੀ ਘਰ ਵਾਲੀ ਤੋਂ ਨੇੜਲਾ ਰਿਸ਼ਤਾ ਕੋਈ ਨਹੀਂ ਹੋ ਸਕਦਾ, ਉਹਦੀ ਮਾਂ ਤੋਂ ਨੇੜਲਾ ਰਿਸ਼ਤਾ ਕੋਈ ਨਹੀਂ ਹੋ ਸਕਦਾ। ਉਨੇ ਹੀ ਨੇੜੇ ਤੁਹਾਡੇ ਬੱਚੇ ਹੁੰਦੇ ਨੇ, ਹੈ ਨਾ, ਤੇ ਉਨੇ ਹੀ ਨੇੜੇ ਤੁਹਾਡਾ ਪਿਓ ਹੁੰਦਾ। ਸੇਮ ਇੱਕ ਜਨਾਨੀ ਲਈ ਵੀ ਰਿਸ਼ਤੇ ਐਂ ਹੁੰਦੇ ਆ ਵੀ ਉਹਦਾ ਬੰਦਾ ਵੀ ਉਹਦੇ ਉਨਾ ਨੇੜੇ ਹੋਊ, ਉਹਦੇ ਬੱਚੇ ਵੀ ਇੰਨੇ ਹੀ ਨੇੜੇ ਹੋਣਗੇ, ਉਹਦੇ ਭੈਣ ਭਰਾ ਵੀ। ਤੇ ਜਿਸ ਘਰ 'ਚ ਤੁਸੀਂ ਵਿਆਹ ਕੇ ਆਏ ਹੋ ਸ਼ਾਇਦ ਤੁਹਾਡੇ ਸੱਸ ਸਹੁਰਾ ਵੀ ਤੁਹਾਡੇ ਬਹੁਤ ਨੇੜੇ ਹੁੰਦੇ ਆ, ਹਨਾ। ਅਸੀਂ ਵੱਧ ਤੋਂ ਵੱਧ ਕਿੰਨੀ ਦੂਰੀ 'ਤੇ ਰਹਿੰਦੇ ਹਾਂ, ਇੱਕ ਕਮਰੇ ਦੀ ਦੂਰੀ 'ਤੇ ਰਹਿ ਰਹੇ ਹੁੰਦੇ ਹਾਂ ਇੱਕ ਦੂਜੇ ਨਾਲੋਂ, ਹਨਾ। ਤੇ ਇੱਕ ਮੀਆਂ ਬੀਵੀ 'ਚ ਤਾਂ ਕਮਰੇ ਦੀ ਦੂਰੀ ਵੀ ਨਹੀਂ ਹੁੰਦੀ, ਅਸੀਂ ਇੱਕ ਬੈੱਡ 'ਤੇ ਦਿਨ ਰਾਤ ਸੌਂਦੇ ਹਾਂ, ਹਨਾ। ਤੇ ਮੈਨੂੰ ਇੱਥੇ Dr kapoor ਦੀ ਇੱਕ ਗੱਲ ਯਾਦ ਆ ਗਈ, ਉਹ ਕਹਿੰਦੇ ਵੀ ਰਿਸ਼ਤੇ ਨਾ ਇੰਨੇ ਜ਼ਿਆਦਾ ਉਲਝ ਗਏ ਵੀ ਕਈ ਵਾਰੀ ਲੱਗਦਾ ਦੋ ਦੁਸ਼ਮਣ ਇੱਕ ਬੈੱਡ 'ਤੇ ਸੌਂਦੇ ਨੇ, ਹਨਾ। ਵੀ ਪਤੀ ਪਤਨੀ 'ਚ ਇੰਨਾ ਜ਼ਿਆਦਾ ਤਣਾਅ ਹੋ ਜਾਂਦਾ ਵੀ ਉਹ ਵੀ ਦੋ ਦੁਸ਼ਮਣਾਂ ਵਾਂਗੂ ਵਿਹਾਰ ਕਰਨ ਲੱਗ ਜਾਂਦੇ ਨੇ। ਇਹ ਗੱਲ ਸੱਚੀ ਸੱਚ ਹੈ ਵੀ ਜੇ ਸਾਡੀ ਵਜ੍ਹਾ ਨਾਲ ਕੋਈ ਪਰਿਵਾਰ ਦੇ ਵਿੱਚ ਦੁਖੀ ਹੈ, ਵੀ ਬੰਦਾ ਵਾਰ-ਵਾਰ ਸਾਨੂੰ ਕਹਿ ਰਿਹਾ ਵੀ ਯਾਰ ਜਿਹੜਾ ਬੰਦਾ ਮੇਰੇ ਘਰ 'ਚ ਆ ਉਹੀ ਮੈਨੂੰ ਸਭ ਤੋਂ ਜ਼ਿਆਦਾ ਦੁਖੀ ਕਰ ਰਿਹਾ, ਤਾਂ ਅਸੀਂ ਕਿਹੋ ਜਿਹੇ ਪਰਿਵਾਰ ਹੋ ਗਏ ਫਿਰ। ਜੇ ਹੁਣ ਮੈਨੂੰ ਬਾਹਰ ਆ, ਮੰਨ ਲਓ ਮੈਨੂੰ ਕੋਈ ਬਾਹਰ ਕੁਛ ਕਹਿ ਦੇਵੇ, ਹੈ ਨਾ, ਜਾਂ ਮੈਨੂੰ ਕੋਈ ਫੋਨ ਕਾਲ 'ਤੇ ਕੋਈ ਕੁਛ ਕਹਿ ਦੇਵੇ, ਜਿਹੜਾ ਬੰਦਾ ਮੇਰੇ ਤੋਂ ਦੂਰ ਬੈਠਾ 70-80 ਕਿਲੋਮੀਟਰ ਦੂਰ ਆ ਜਾਂ ਮੇਰੇ ਤੋਂ ਕਿਲੋਮੀਟਰ ਵੀ ਦੂਰ ਆ, ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਸ਼ਾਇਦ ਭੁੱਲ ਜੂ। ਹੁਣ ਜਿਹੜਾ ਬੰਦਾ ਤੁਹਾਨੂੰ ਮਾੜਾ ਬੋਲ ਕੇ ਤੁਹਾਡੇ ਘਰ 'ਚ ਹੀ ਰਹਿੰਦਾ ਜਾਂ ਜਿਹਦੀ ਵਜ੍ਹਾ ਨਾਲ ਤੁਹਾਡੀ ਜ਼ਿੰਦਗੀ ਦੁਖੀ ਆ, ਪਰ ਤੁਹਾਡੇ ਘਰ 'ਚ ਆ, ਹੁਣ ਉਹਨੂੰ ਤਾਂ ਵਾਕਿਆ ਹੀ ਅਸੀਂ ਨਹੀਂ ਭੁੱਲ ਸਕਦੇ ਨਾ। ਉਹ ਤਾਂ 24 ਘੰਟੇ ਸਾਨੂੰ ਦਿਸਦਾ ਰਹੂਗਾ ਵੀ ਆਪਾਂ ਸੋਚਦੇ ਵੀ ਰਵਾਂਗੇ ਵੀ ਯਾਰ ਇਹਨੇ ਮੈਨੂੰ ਮਾੜਾ ਕਿਹਾ। ਮੈਂ ਸੋਚਦੀ ਹੁੰਦੀ ਹਾਂ ਵੀ ਅਸੀਂ ਰਿਸ਼ਤਿਆਂ ਨੂੰ ਇੰਨਾ ਜ਼ਿਆਦਾ ਕਿਉਂ ਉਲਝਾਉਂਦੇ ਹਾਂ ਕਿ ਅਸੀਂ ਸਾਰੀ ਉਮਰ ਇਸ ਧਰਤੀ 'ਤੇ ਬੈਠੇ ਰਹਿਣਾ ਵੀ ਅਸੀਂ ਦੂਜੇ ਦੀ ਜ਼ਿੰਦਗੀ ਇੰਨੀ ਤੰਗ ਕਰ ਦਿੰਦੇ ਹਾਂ। ਹਰ ਬੰਦੇ ਨੂੰ ਨਾ ਜ਼ਿੰਦਗੀ ਇੱਕੋ ਵਾਰ ਮਿਲੀ ਆ। ਜੇ ਮੇਰੀ ਇੱਕ ਛੋਟੀ ਜਿਹੀ ਗੱਲ ਆ ਜਿਹੜੀ ਉਹ ਕਿਸੇ ਨੂੰ ਇੰਨੀ ਜ਼ਿਆਦਾ ਤਕਲੀਫ ਦੇ ਦੇਵੇ ਵੀ ਉਹਨੂੰ ਆਪਣੀ ਜ਼ਿੰਦਗੀ ਉਹ ਬੁਰੀ ਲੱਗਣ ਲੱਗ ਜਾਵੇ, ਫਿਰ ਤਾਂ ਮੈਨੂੰ ਲੱਗਦਾ ਵੀ ਲਾਹਨਤ ਆ ਮੇਰੇ ਵੀ ਜਿਉਣ 'ਤੇ, ਹੈ ਨਾ। ਅਸੀਂ ਇੱਕ ਪਰਿਵਾਰ ਬਣਦਾ, ਉਹਦੇ 'ਚ ਚਾਹੇ ਕੋਈ ਕੁੜੀ ਵਿਆਹ ਕੇ ਆਉਂਦੀ ਆ, ਚਾਹੇ ਕੋਈ ਮੁੰਡਾ ਘਰ 'ਚ ਰਹਿ ਰਿਹਾ, ਚਾਹੇ ਸੱਸ ਸਹੁਰਾ ਰਹਿ ਰਹੇ ਨੇ, ਬੱਚੇ ਰਹਿ ਰਹੇ ਨੇ, ਉਹ ਪਰਿਵਾਰ ਹੁੰਦਾ ਇੱਕ ਦੂਜੇ ਨੂੰ ਸੁੱਖ ਦੇਣ ਲਈ, ਨਾ ਕਿ ਇੱਕ ਦੂਜੇ ਦਾ ਲਹੂ ਪੀਣ ਲਈ, ਹੈ ਨਾ। ਜੇ ਉਹਦਾ ਤਾਂ ਫਿਰ ਪਰਿਵਾਰ ਦਾ ਤਾਂ ਮਤਲਬ ਹੀ ਨਹੀਂ ਰਹਿ ਜਾਂਦਾ ਜੇ ਪਰਿਵਾਰ 'ਚ ਹੀ ਜੀ ਇੱਕ ਦੂਜੇ ਤੋਂ ਇੰਨੇ ਜ਼ਿਆਦਾ ਤੰਗ ਨੇ। ਬਹੁਤ ਵਾਰ ਮੈਂ ਦੇਖਿਆ ਕਿ ਜਦੋਂ ਕੋਈ ਸੁਸਾਈਡ ਕਰਦਾ ਤਾਂ ਉਹ ਸਭ ਤੋਂ ਜ਼ਿਆਦਾ ਪਹਿਲਾਂ ਛੇਤੀ ਆਪਣੇ ਨੇੜਲੇ ਕਿਸੇ ਬੰਦੇ ਦਾ ਨਾਂ ਲਿਖਦਾ, ਹੈ ਨਾ। ਅਤੇ ਇੱਥੋਂ ਸੋਚ ਕੇ ਦੇਖੋ ਵੀ ਇਹਨਾਂ ਰਿਸ਼ਤਿਆਂ ਨੂੰ ਅਸੀਂ ਕਿੰਨਾ ਜ਼ਿਆਦਾ ਉਲਝਾ ਲਿਆ। ਜੇ ਘਰ 'ਚ ਕੋਈ ਬੰਦਾ ਘਰ 'ਚ ਹੀ ਰਹਿਣ ਵਾਲੇ ਬੰਦੇ ਤੋਂ ਤੰਗ ਆ, ਫਿਰ ਜ਼ਿੰਦਗੀ ਕਿੰਨੀ ਜ਼ਿਆਦਾ ਔਖੀ ਆ। ਅਸੀਂ ਕਿਉਂ ਕਿਸੇ ਦੀ ਤੰਗੀ ਦਾ ਸਬੱਬ ਬਣ ਜਾਂਦੇ ਹਾਂ? ਮੈਨੂੰ ਲੱਗਦਾ ਹੁੰਦਾ ਵੀ ਬਹੁਤੀ ਵਾਰ ਨਾ ਇਹ ਚੀਜ਼ਾਂ ਉਲਝਦੀਆਂ ਕਿਉਂ ਨੇ, ਜਦੋਂ ਸਾਡਾ ਜਿਹਦੇ ਨਾਲ ਮਸਲਾ ਹੁੰਦਾ ਅਸੀਂ ਉਹਦੇ ਨਾਲ ਨਹੀਂ ਬਹਿ ਕੇ ਸੁਲਝਾਉਂਦੇ ਹੈਗੇ। ਮੰਨ ਲਓ ਕਿ ਮੈਨੂੰ ਆਪਣੀ ਕਿਸੇ ਭੈਣ ਤੋਂ ਪ੍ਰੋਬਲਮ ਆ, ਮੈਂ ਉਹਨੂੰ ਨਹੀਂ ਫੋਨ ਕਰੂੰਗੀ ਵੀ ਮੈਨੂੰ ਤੇਰੇ ਤੋਂ ਇਹ ਸਮੱਸਿਆ ਹੁੰਦੀ ਆ, ਮੈਂ ਕਿਸੇ ਤੀਜੇ ਬੰਦੇ ਨੂੰ ਫੋਨ ਕਰੂੰਗੀ ਵੀ ਮੈਨੂੰ ਉਹਦੇ ਤੋਂ ਬੜੀ ਸਮੱਸਿਆ ਹੈ ਨਾ। ਫਿਰ ਮੈਂ ਉਸ ਤੀਜੇ ਬੰਦੇ ਨੂੰ ਵੀ ਉਸ ਸਮੱਸਿਆ 'ਚ ਜੋੜ ਲੂੰਗੀ। ਅਤੇ ਜਦੋਂ ਅਸੀਂ ਕਿਸੇ ਨਾਲ ਸਾਨੂੰ ਕੋਈ ਵੀ ਸਮੱਸਿਆ ਉਹਦੀ ਬਜਾਏ ਕਿਸੇ ਤੀਜੇ ਬੰਦੇ ਨਾਲ ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਤਾਂ ਉਹਨੂੰ ਸਮੱਸਿਆ ਸੁਲਝਾਉਣਾ ਨਹੀਂ ਕਹਿੰਦੇ, ਉਹਨੂੰ ਚੁਗਲੀ ਕਰਨਾ ਕਹਿੰਦੇ ਨੇ। ਅਤੇ ਉਹ ਸਾਨੂੰ ਚੁਗਲੀਆਂ ਛੱਡ ਕੇ ਨਾ ਸਿੱਧਾ ਉਸ ਬੰਦੇ ਨਾਲ ਹੀ ਗੱਲਬਾਤ ਕਰਨੀ ਚਾਹੀਦੀ ਹੈ ਵੀ ਮੈਨੂੰ ਤੇਰੇ ਨਾਲ ਪ੍ਰੋਬਲਮ ਹੈ। ਅਸੀਂ ਘਰਾਂ 'ਚ ਵੀ ਇਹੀ ਚੀਜ਼ ਕਰਦੇ ਹਾਂ। ਜੇ ਮੈਨੂੰ ਮੇਰੇ ਘਰ ਵਾਲੇ ਨਾਲ ਪ੍ਰੋਬਲਮ ਆ ਜਾਂ ਮੇਰੀ ਸੱਸ ਨਾਲ ਕੋਈ ਸਮੱਸਿਆ, ਤਾਂ ਮੈਂ ਉਹਨੂੰ ਕਹਿਣ ਦੀ ਬਜਾਏ ਕਿਸੇ ਬਾਹਰਲੇ ਬੰਦੇ ਨੂੰ ਚੁਣੂੰਗੀ, ਮੈਂ ਉਹਨੂੰ ਜਾ ਕੇ ਕਹੂੰਗੀ ਅਤੇ ਫਿਰ ਮੈਂ ਕਹੂੰਗੀ ਮੈਂ ਤਾਂ ਜੀ ਆਪਣਾ ਢਿੱਡ ਹੌਲਾ ਕੀਤਾ। ਇਹਨੂੰ ਢਿੱਡ ਹੌਲਾ ਕਰਨਾ ਨਹੀਂ ਕਹਿੰਦੇ, ਇਹਨੂੰ ਚੁਗਲੀਆਂ ਕਰਨਾ ਕਹਿੰਦੇ ਨੇ। ਅਤੇ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਜਿਹਦੇ ਨਾਲ ਤੁਹਾਡੀ ਸਮੱਸਿਆ ਸਿੱਧਾ ਜਾ ਕੇ ਉਹਨੂੰ ਕਹਿ ਦਿਓ, ਉਹਨੂੰ ਬੁਰਾ ਲੱਗਦਾ ਲੱਗੀ ਜਾਵੇ, ਨਹੀਂ ਤਾਂ ਫਿਰ ਉਹ ਸੁਲਝਾ ਲੂਗਾ, ਨਹੀਂ ਉਹ ਤੁਹਾਡੇ ਤੋਂ ਪਾਸੇ ਹਟ ਜੂਗਾ, ਨਹੀਂ ਫਿਰ ਉਹ ਤੁਹਾਨੂੰ ਤੰਗ ਕਰਨਾ ਛੱਡ ਦੂ। ਅਗਲੇ ਨੂੰ ਪਤਾ ਲੱਗ ਜੂ ਵੀ ਯਾਰ ਹੁਣ ਇਹ ਜੁਰਤ ਕਰਦਾ ਪਿਆ ਮੇਰੇ ਮੂੰਹ 'ਤੇ ਗੱਲ ਕਹਿਣ ਦੀ, ਹੁਣ ਮੈਂ ਇਹਦੇ ਤੋਂ ਪਾਸੇ ਹਟ ਜਾਂ, ਜਾਂ ਮੈਂ ਇਹਨੂੰ ਤੰਗ ਕਰਨਾ ਛੱਡਦਾ, ਜਾਂ ਫਿਰ ਇੰਨੇ ਪੱਕੇ ਬਣੋ ਵੀ ਅਗਲਾ ਜੋ ਕੁਛ ਮਰਜ਼ੀ ਕਹੀ ਜਾਂਦਾ ਤੁਹਾਡੇ 'ਤੇ ਕੋਈ ਅਸਰ ਹੀ ਨਾ ਹੋਵੇ, ਹੈ ਨਾ। ਇੱਕ ਪਰਿਵਾਰ ਕਿੰਨਾ ਕੁ ਔਖਾ ਹੈ। ਅੱਜ ਕੱਲ੍ਹ ਤਾਂ ਮਤਲਬ ਚਾਰ ਚਾਰ ਜੀਅ ਹੁੰਦੇ ਨੇ ਮੇਰੇ ਹਿਸਾਬ ਨਾਲ। ਅੱਗੇ ਤਾਂ ਇੰਨੇ ਇੰਨੇ ਵੱਡੇ ਪਰਿਵਾਰ ਹੁੰਦੇ ਸੀਗੇ, ਲੋਕਾਂ 'ਚ ਥੋੜ੍ਹੀ ਜਿਹੀ ਸਹਿਣਸ਼ੀਲਤਾ ਵੀ ਚਲੋ ਜ਼ਿਆਦਾ ਸੀਗੀ, ਅਸੀਂ ਇੱਕ ਦੂਜੇ ਦੀ ਗੱਲ ਜਰ ਲੈਂਦੇ ਸੀਗੇ। ਪਰ ਹੁਣ ਤਾਂ ਪਰਿਵਾਰ ਹੀ ਛੋਟੇ ਛੋਟੇ ਨੇ। ਜੇ ਅਸੀਂ ਉਹਨਾਂ ਪਰਿਵਾਰਾਂ 'ਚ ਵੀ ਲੜੀ ਜਾਂਦੇ ਹਾਂ, ਜਿਵੇਂ ਹੁਣ ਮੰਨ ਲਓ ਕਿ ਦੋ ਮੀਆਂ ਬੀਬੀ ਰਹਿੰਦੇ ਆ, ਦੋ ਉਹਨਾਂ ਦੇ ਬੱਚੇ ਹੁੰਦੇ ਆ, ਵੱਧ ਤੋਂ ਵੱਧ ਦੋ ਹੋਰ ਕੌਣ ਹੋਣਗੇ ਤੁਹਾਡੇ, ਮਤਲਬ ਮਾਂ ਪਿਓ ਹੋਣਗੇ।
ਜੇ ਉਹ 6 ਜਾਣੇ ਵੀ ਇੱਕ ਦੂਜੇ ਨਾਲ ਇੰਨਾ ਜ਼ਿਆਦਾ ਭੈੜਾ ਸਲੂਕ ਕਰਦੇ ਪਏ ਨੇ, ਇੱਕ ਦੂਜੇ ਤੋਂ ਇੰਨੇ ਜ਼ਿਆਦਾ ਤੰਗ ਨੇ, ਮੈਨੂੰ ਲੱਗਦਾ ਫਿਰ ਕਿਹੜਾ ਟਿਕਾਣਾ, ਕਿਹੜਾ ਸਕੂਨ ਆ ਜਿਹੜਾ ਸਾਨੂੰ ਕਿਤੇ ਹੋਰ ਜਾ ਕੇ ਮਿਲੂਗਾ। ਅਸੀਂ ਸਾਰੀ ਦੁਨੀਆ ਤੋਂ ਅੱਕੇ ਕਿੱਥੇ ਪਹੁੰਚਣਾ ਚਾਹੁੰਦੇ ਹਾਂ? ਆਪਦੇ ਘਰ 'ਚ ਪਹੁੰਚਣਾ ਚਾਹੁੰਦੇ ਹਾਂ ਕਿ ਮੈਨੂੰ ਯਾਰ ਘਰ 'ਚ ਜਾ ਕੇ ਸਕੂਨ ਮਿਲਦਾ, ਹੈ ਨਾ। ਜੇ ਉਸੇ ਘਰ 'ਚ ਹੀ ਤੁਹਾਨੂੰ ਸਾਰੀ ਇੰਨੀ ਜ਼ਿਆਦਾ ਤਕਲੀਫ ਮਿਲਦੀ ਆ, ਫਿਰ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ? ਫਿਰ ਆਪਾਂ ਕਹਿੰਦੇ ਯਾਰ ਮੈਂ ਤਾਂ ਜੀਅ ਕਰਦਾ ਕਿਸੇ ਇਹੋ ਜਿਹੀ ਜਗ੍ਹਾ 'ਤੇ ਚਲਿਆ ਜਾਵਾਂ ਜਿੱਥੇ ਮੈਨੂੰ ਕੋਈ ਨਾ ਜਾਣਦਾ ਹੋਵੇ, ਜਿੱਥੇ ਮੈਨੂੰ ਬਸ ਕੋਈ ਨਾ ਬੁਲਾਵੇ, ਮੈਨੂੰ ਕੋਈ ਫੋਨ ਨਾ ਕਰੇ। ਇਹਦਾ ਮਤਲਬ ਸੱਚੀ ਬੰਦਾ ਬਹੁਤ ਤੰਗ ਹੈ ਜੇ ਅਸੀਂ ਇਹੋ ਜਿਹੀ ਜਗ੍ਹਾ ਲੱਭਦੇ ਹਾਂ, ਹੈ ਨਾ। ਨਹੀਂ ਤਾਂ ਅਸੀਂ ਸਾਰੀ ਦੁਨੀਆ ਤੋਂ ਅੱਕੇ ਸਭ ਤੋਂ ਸੋਹਣੀ ਛੱਤ ਸਾਨੂੰ ਕਿਹੜੀ ਲੱਗਦੀ ਹੁੰਦੀ ਆ? ਆਪਦਾ ਘਰ ਲੱਗਦਾ ਹੁੰਦਾ। ਸਭ ਤੋਂ ਜ਼ਿਆਦਾ ਸਵਾਦ ਖਾਣਾ ਸਾਨੂੰ ਕਿਸ ਜਗ੍ਹਾ ਦਾ ਲੱਗਦਾ ਹੁੰਦਾ? ਆਪਣੇ ਘਰ ਦਾ ਲੱਗਦਾ ਹੁੰਦਾ। ਆਪਾਂ ਹਾਸੇ 'ਚ ਕਹਿੰਦੇ ਹੁੰਦੇ ਹਾਂ ਵੀ ਵਿਆਹ 'ਚ ਨਾ 36 ਤਰ੍ਹਾਂ ਦੀਆਂ ਚੀਜ਼ਾਂ ਖਾ ਕੇ ਤੁਸੀਂ ਆਪਣੇ ਘਰੇ ਜਾ ਕੇ ਮੂੰਗੀ ਮਸਰੀ ਦੀ ਦਾਲ ਲੱਭਦੇ ਹੋ, ਹੈ ਨਾ। ਐਵੇਂ ਹੀ ਹੁੰਦਾ, ਅਸੀਂ ਸਾਰੀ ਦੁਨੀਆ ਘੁੰਮ ਕੇ, ਅਸੀਂ ਦੋਸਤਾਂ ਨੂੰ ਮਿਲ ਕੇ, ਆਪਣੇ ਜਾਣਨ ਵਾਲਿਆਂ ਨੂੰ ਮਿਲ ਕੇ, ਰਿਸ਼ਤੇਦਾਰਾਂ ਨੂੰ ਮਿਲ ਕੇ, ਮੁੜ ਕੇ ਅਸੀਂ ਕਿੱਥੇ ਜਾਣਾ ਚਾਹੁੰਦੇ ਹਾਂ? ਆਪਣੇ ਘਰ 'ਚ ਜਾਣਾ ਚਾਹੁੰਦੇ ਹਾਂ। ਅਤੇ ਜੇ ਉਸ ਘਰ 'ਚ ਹੀ ਕਿਸੇ ਜੀਅ ਲਈ ਸਕੂਨ ਨਹੀਂ ਹੈਗਾ ਤਾਂ ਉਹ ਰਿਸ਼ਤਾ ਵੀ ਨਹੀਂ ਸੋਹਣਾ, ਉਹ ਪਰਿਵਾਰ ਵੀ ਨਹੀਂ ਸੋਹਣਾ, ਉਹ ਘਰ ਵੀ ਨਹੀਂ ਸੋਹਣਾ। ਤੁਸੀਂ ਸਦਾ ਨਹੀਂ ਬੈਠੇ ਰਹਿਣਾ। ਕਿਸੇ ਦੀ ਉਮਰ 15 ਸਾਲ ਹੋਊ, ਕਿਸੇ ਦੀ 25 ਹੋਊ, ਕਿਸੇ ਦੀ 50 ਹੋਊ, ਕਿਸੇ ਦੀ 70 ਹੋਊ, ਪਰ ਪਤਾ ਕਿਸੇ ਨੂੰ ਨਹੀਂ ਵੀ ਮੇਰੀ ਉਮਰ ਕਿੰਨੀ ਆ, ਹੈ ਨਾ। ਮੇਰੇ ਘਰ 'ਚ ਜਿੰਨੇ ਵੀ ਜੀਅ ਹੋਣਗੇ, ਕਿਸੇ ਨੂੰ ਉਹਦੇ 'ਚੋਂ ਨਹੀਂ ਪਤਾ ਕਿ ਉਹਨਾਂ ਦੀ ਉਮਰ ਕਿੰਨੀ ਆ। ਫਿਰ ਕਾਹਦੇ ਲਈ ਅਸੀਂ ਸਾਰਾ ਦਿਨ ਦੂਜੇ ਬੰਦੇ ਨਾਲ ਆਡਾ ਹੀ ਲਈ ਰੱਖਦੇ ਹਾਂ ਵੀ ਮੈਂ ਜਾਂ ਤੈਨੂੰ ਮਾਰ ਦੂੰ ਜਾਂ ਤੂੰ ਮੈਨੂੰ ਮਾਰ ਦੇ, ਹੈ ਨਾ। ਕਈਆਂ ਦੀ ਸਥਿਤੀ ਤਾਂ ਇੱਥੇ ਤੱਕ ਪਹੁੰਚ ਜਾਂਦੀ ਆ। ਮੈਨੂੰ ਲੱਗਦਾ ਕਾਹਦੀ ਹੱਕਦਾਰੀ ਆ। ਜੇ ਅਸੀਂ ਸੋਚੀਏ ਅਸੀਂ ਜਾਇਦਾਦਾਂ ਪਿੱਛੇ ਲੜਦੇ ਹਾਂ, ਉਹਨਾਂ ਨੇ ਵੀ ਦੁਨੀਆ 'ਤੇ ਇੱਥੇ ਹੀ ਰਹਿਣਾ। ਆਪਣੀ ਆਂਢ ਗੁਆਂਢ ਨਿਗਾਹ ਮਾਰ ਕੇ ਦੇਖ ਲਿਓ ਵੀ ਕਿੰਨੇ ਲੋਕ ਨੇ ਜਿਨ੍ਹਾਂ ਨੇ ਤਾਂ ਉਮਰ ਜਾਇਦਾਦ ਬਣਾਈ, ਪਰ ਜਦੋਂ ਜਾਂਦੇ ਸੀ ਉਹਨਾਂ ਦੇ ਉਹੀ ਇੱਕ ਆਪਾਂ ਕਹਿੰਦੇ ਹੁੰਦੇ ਨਾ ਮਰਨ ਵੇਲੇ ਪੱਕਾ ਵੀ ਅਸੀਂ ਸੂਟ ਨਹੀਂ ਸਿਉਂਦੇ ਹੈਗੇ। ਅਸੀਂ ਕਹਿ ਦਿੰਦੇ ਹਾਂ ਟੇਲਰ ਨੂੰ ਵੀ ਕੱਚੇ ਜਿਹੇ ਟਾਂਕੇ ਲਾ ਦੇ, ਇਹ ਤਾਂ ਮਰਨ ਵਾਲੇ ਦੀ ਮਤਲਬ ਪਾਇਆ ਸੀ, ਹੈ ਨਾ, ਡੈੱਡ ਬੋਡੀ 'ਤੇ ਹੀ ਪਾਉਣਾ। ਅਸੀਂ ਬੰਦੇ ਨੂੰ, ਬੰਦਾ ਹੁਣ ਜਿਉਂਦਾ, 2 ਮਿੰਟ ਬਾਅਦ ਜਦੋਂ ਉਹਦੇ ਸਾਹ ਮੁੱਕ ਜਾਂਦੇ ਆ, ਅਸੀਂ ਉਹਨੂੰ ਡੈੱਡ ਬੋਡੀ ਕਹਿਣ ਲੱਗ ਜਾਂਦੇ ਹਾਂ, ਹੈ ਨਾ। ਅਤੇ ਇੱਥੋਂ ਦੇਖੋ ਵੀ ਤੁਹਾਡੀ ਹਸਤੀ ਕੀ ਆ ਦੁਨੀਆ 'ਤੇ, ਅਸੀਂ ਮਤਲਬ ਕੀ ਸ਼ੈਅ ਆ ਇਸ ਦੁਨੀਆ 'ਤੇ। ਅਸੀਂ ਕਹਿੰਦੇ ਹਾਂ ਵੀ ਕਰੋੜਾਂ ਅਰਬਾਂ ਦੀ ਖਲਕਤ ਦੇ ਵਿੱਚ ਅਸੀਂ ਕੀੜੀ ਮਾਤਰ ਵੀ ਨਹੀਂ ਹੈਗੇ। ਅਤੇ ਜੇ ਅਸੀਂ ਕੀੜੀ ਮਾਤਰ ਨਹੀਂ ਹੈਗੇ, ਕਾਹਦਾ ਇੰਨਾ ਹੰਕਾਰ ਆ ਸਾਨੂੰ? ਕੀ ਅਸੀਂ ਚੱਕੀ ਫਿਰਦੇ ਹਾਂ ਇਹੋ ਜਿਹਾ ਕਿ ਅਸੀਂ ਹੀ ਸਭ ਤੋਂ ਸੁਪੀਰੀਅਰ ਹਾਂ, ਅਸੀਂ ਦੂਜੇ ਨੂੰ ਕੁਛ ਵੀ ਕਹਿ ਸਕਦੇ ਹਾਂ, ਅਸੀਂ ਦੂਜੇ ਨੂੰ ਕੁਛ ਵੀ ਬੋਲ ਸਕਦੇ ਹਾਂ, ਅਸੀਂ ਦੂਜੇ ਦੀ ਜ਼ਿੰਦਗੀ ਨੂੰ ਕਿਸੇ ਤਰ੍ਹਾਂ ਵੀ ਤੰਗ ਕਰ ਸਕਦੇ ਹਾਂ। ਮੈਂ ਕਹਿੰਦੀ ਹਾਂ ਦੁਨੀਆ 'ਚ ਕਿਸੇ ਦੀ ਜ਼ਿੰਦਗੀ ਨੂੰ ਤੰਗ ਕਰੋ ਵੱਖਰੀ ਗੱਲ ਆ, ਪਰ ਜੇ ਤੁਸੀਂ ਘਰ ਦੇ ਜੀਆਂ ਦੀ ਉਹ ਜ਼ਿੰਦਗੀ ਤੰਗ ਕੀਤੀ ਪਈ ਆ, ਫਿਰ ਤੁਸੀਂ ਕਾਹਦੇ ਜੀਅ ਹੋ, ਹੈ ਨਾ। ਕੀ ਪਰਿਵਾਰ, ਤੁਸੀਂ ਕੀ ਕਹੋਗੇ ਲੋਕਾਂ ਨੂੰ ਜਾ ਕੇ ਵੀ ਮੇਰਾ ਆਹ ਪਰਿਵਾਰ ਆ? ਅਸੀਂ ਕਹਿ ਹੀ ਨਹੀਂ ਸਕਦੇ।
ਮੈਨੂੰ ਇੱਕ ਭੈਣ ਨੇ ਪੁੱਛਿਆ, ਕਹਿੰਦੇ ਵੀ ਤੁਸੀਂ ਇੱਦਾਂ ਬਹਿ ਕੇ ਸਿੱਧੀ ਉਹ ਗੱਲ ਕਰ ਦਿੰਦੇ ਹੋ, ਵੀ ਤੁਹਾਨੂੰ ਐਂ ਡਰ ਨਹੀਂ ਲੱਗਦਾ ਹੈਗਾ ਵੀ ਤੁਹਾਡੇ ਘਰ ਦੇ ਜੀ ਕੀ ਕਹਿਣਗੇ? ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਘਰੇ ਵੀ ਇੱਦਾਂ ਦੀ ਹੋਈ ਹਾਂ, ਵੀ ਮੈਂ ਸਿੱਧੀ ਹੋਈ ਗੱਲ ਕਹਿ ਦਿੰਦੀ ਹਾਂ ਹਰ ਬੰਦੇ ਨੂੰ, ਮੈਨੂੰ ਨਹੀਂ ਝਿਜਕ ਮਹਿਸੂਸ ਹੁੰਦੀ ਹੈ ਨਾ, ਕਿਉਂਕਿ ਮੈਨੂੰ ਪਤਾ ਕਿ ਜਿਹੜੀ ਮੈਨੂੰ ਇਹ ਜ਼ਿੰਦਗੀ ਮਿਲੀ ਆ ਨਾ, ਇਹ ਪਤਾ ਨਹੀਂ ਕਿਸ ਪਲ ਮੇਰੇ ਸਾਹ ਖਤਮ ਹੋ ਜਾਣੇ ਆ, ਅਤੇ ਮੈਂ ਇਸ ਜ਼ਿੰਦਗੀ ਦੇ ਕਿਸੇ ਵੀ ਪਲ 'ਚ ਔਖੀ ਹੋ ਕੇ ਨਹੀਂ ਜਾਣਾ ਚਾਹੁੰਦੀ, ਹੈ ਨਾ। ਕਹਿੰਦੇ ਨੇ ਕਿ ਜੇ ਮਨ ਦੀਆਂ ਸੱਟਾਂ ਦਾ ਇਲਾਜ ਨਹੀਂ ਕਰਾ ਕੇ ਜਾਓਗੇ ਤਾਂ ਇਹੀ ਰੂਹ ਆ ਜਿਹੜੀ ਜਦੋਂ ਅਗਲੇ ਜਾਮੇ 'ਚ ਵੀ ਜਾਊਗੀ ਤਾਂ ਉਹ ਸੱਟਾਂ ਨੂੰ ਨਾਲ ਹੀ ਲੈ ਜਾਊਗੀ। ਅਸੀਂ ਸਰੀਰ ਦੀਆਂ ਸੱਟਾਂ ਦਾ ਇਲਾਜ ਕਰਾਉਂਦੇ ਹਾਂ ਪਰ ਮਨ ਦੀਆਂ ਸੱਟਾਂ ਦਾ ਨਹੀਂ ਕਰਾਉਂਦੇ, ਅਤੇ ਮੈਂ ਆਪਣੇ ਮਨ 'ਤੇ ਕੋਈ ਸੱਟਾਂ ਨਹੀਂ ਰੱਖਣਾ ਚਾਹੁੰਦੀ। ਮੈਂ ਹਰ ਚੀਜ਼ ਲਈ ਆਪਣੇ ਆਪ ਨੂੰ ਵਕਤ ਤੋਂ ਪਹਿਲਾਂ ਪ੍ਰਿਪੇਅਰ ਕਰਦੀ ਹਾਂ ਕਿ ਇਹ ਹੋਊਗੀ, ਉਹ ਹੋਊਗੀ, ਅਤੇ ਜੇ ਉਹਦੇ ਲਈ ਤੁਸੀਂ ਤਿਆਰ ਹੋ ਤਾਂ ਕਿਤੇ ਤੁਹਾਡਾ ਮਨ ਨਹੀਂ ਦੁਖੀ। ਪਰ ਹਾਂ, ਕਈ ਵਾਰੀ ਪਰਿਵਾਰ ਦੇ ਵਿੱਚ ਇਹੋ ਜਿਹੇ ਜੀਅ ਤੁਹਾਡੇ ਨਾਲ ਜੁੜ ਜਾਂਦੇ ਨੇ ਕਿ ਚੰਗੀ ਭਲੀ ਤੁਹਾਡੀ ਜ਼ਿੰਦਗੀ ਕਿੰਨੀ ਤਬਦੀਲ ਹੋ ਜਾਂਦੀ ਹੈ, ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ। ਪਰ ਉਹਨਾਂ ਨੂੰ ਵੀ ਆਪਣੇ ਸਿਰ 'ਤੇ ਸਵਾਰ ਨਾ ਕਰੋ। ਤੁਹਾਨੂੰ ਇਹ ਜ਼ਿੰਦਗੀ ਬੜੀ ਛੋਟੀ ਵੀ ਮਿਲੀ ਹੋ ਸਕਦੀ ਆ, ਹੋ ਸਕਦਾ ਰੱਬ ਕਰੇ ਤੁਸੀਂ 100 ਸਾਲ ਵੀ ਜਿਉ, ਪਰ ਫਿਰ ਵੀ ਤੁਸੀਂ ਆਪਣੇ ਆਪ 'ਤੇ ਨਾ ਕਿਸੇ ਬੰਦੇ ਨੂੰ ਇੰਨੀ ਤਵੱਜੋ ਨਾ ਦਿਓ ਕਿ ਉਹ ਤੁਹਾਡੇ ਸਿਰ 'ਤੇ ਸਵਾਰ ਹੋ ਜਾਵੇ, ਹੈ ਨਾ, ਉਹਦੀਆਂ ਗੱਲਾਂ ਤੁਹਾਡੇ 'ਤੇ ਸਵਾਰ ਹੋ ਜਾਣ। ਜੇ ਤੁਹਾਡਾ ਮਨ ਇੰਨਾ ਕੱਚਾ ਹੈ ਨਾ, ਤਾਂ ਦੁਨੀਆ 'ਚ ਕੋਈ ਵੀ ਬੰਦਾ ਤੁਹਾਨੂੰ ਦੁਖੀ ਕਰੂਗਾ। ਅਤੇ ਪਰਿਵਾਰ ਦਾ ਮਤਲਬ ਇਹੀ ਹੁੰਦਾ ਵੀ ਅਸੀਂ ਇੱਕ ਦੂਜੇ ਨੂੰ ਆਪਣਾ ਸਮਾਂ ਵੀ ਦੇਣਾ, ਆਪਣਾ ਪਿਆਰ ਵੀ ਦੇਣਾ, ਆਪਣੀ ਮਦਦ ਵੀ ਦੇਣੀ ਹੁੰਦੀ ਆ। ਅਤੇ ਉੱਥੇ ਹੀ ਅਸੀਂ ਕਹਿੰਦੇ ਹੁੰਦੇ ਹਾਂ ਵੀ ਯਾਰ ਸਾਰੀ ਦੁਨੀਆ ਘੁੰਮ ਕੇ ਹੁਣ ਮੇਰਾ ਜੀਅ ਕਰਦਾ ਮੈਂ ਆਪਦੇ ਘਰ 'ਚ ਜਾਵਾਂ। ਇਹ ਨਾ ਕਿ ਬੰਦਾ ਕਵੇ ਘਰ 'ਚੋਂ ਨਿਕਲ ਕੇ ਮੈਂ ਐਸੀ ਥਾਂ 'ਤੇ ਜਾਵਾਂ ਜਿੱਥੇ ਮੈਨੂੰ ਕੋਈ ਨਾ ਬੁਲਾਵੇ, ਮੈਨੂੰ ਕੋਈ ਨਾ ਜਾਣਦਾ ਹੋਵੇ। ਅਤੇ ਕੁੜੀਆਂ ਨੂੰ ਮੈਂ ਖਾਸ ਕਰਕੇ ਕਹੂੰਗੀ ਕਿ ਐਵੇਂ ਨਾ ਬੇਹੱਦ ਜ਼ਿਆਦਾ ਇਮੋਸ਼ਨਲ ਅਸੀਂ ਹੋ ਸਕਦੇ ਹਾਂ, ਹਾਂ ਅਸੀਂ ਕਿਸੇ ਨੂੰ ਬਹੁਤ ਮੁਹੱਬਤ ਕਰਦੇ ਹਾਂ, ਉਹਦੀਆਂ ਅਸੀਂ ਦੋ ਚਾਰ ਜਰਦੇ ਵੀ ਹਾਂ ਔਰ ਜਰਨੀਆਂ ਵੀ ਚਾਹੀਦੀਆਂ ਨੇ, ਜ਼ਿੰਦਗੀ ਕੰਪਰੋਮਾਈਜ਼ ਨਾਲ ਵੀ ਚੱਲਦੀ ਹੁੰਦੀ ਆ, ਪਰ ਇੰਨੀਆਂ ਨਹੀਂ ਜਰਨੀਆਂ ਕਦੇ ਵੀ ਕਿ ਸਾਡੇ ਦਿਮਾਗ 'ਤੇ ਉਹ ਚੀਜ਼ਾਂ ਸੱਟਾਂ ਬਣ ਜਾਣ, ਹੈ ਨਾ। ਐਵੇਂ ਓਵਰ ਇਮੋਸ਼ਨਲ ਨਾ ਹੋਇਆ ਕਰੋ। ਹੁਣ ਕੁੜੀਆਂ ਦਾ ਵਕਤ ਹੈ ਕਿ ਉਹ ਘਰਾਂ 'ਚੋਂ, ਪਰਿਵਾਰਾਂ 'ਚੋਂ, ਚੁਗਲੀਆਂ 'ਚੋਂ ਨਿਕਲ ਕੇ, ਹੈ ਨਾ, ਕੌਣ ਕੀ ਕਰਦਾ ਪਿਆ, ਕਿਹਦੇ ਘਰੇ ਕਿੰਨੇ ਬੱਚੇ ਨੇ, ਕਿਹਦੇ ਘਰੇ ਕੀ ਚੱਲਦਾ ਪਿਆ, ਉਹਨਾਂ ਚੀਜ਼ਾਂ ਤੋਂ ਨਿਕਲ ਕੇ ਨਾ ਤੁਸੀਂ ਆਪਣੀ ਜ਼ਿੰਦਗੀ ਬਣਾਉਣੀ ਸਿੱਖੋ। ਤੁਹਾਡੇ ਕੋਲ ਇੰਨਾ ਕੁ ਪੈਸਾ ਬਣਾਓ ਕਿ ਤੁਹਾਨੂੰ ਕਿਸੇ ਤੋਂ ਮੰਗਣਾ ਨਾ ਪਵੇ। ਇੰਨੀਆਂ ਕੁ ਥੋੜ੍ਹੀਆਂ ਜਿਹੀਆਂ ਨਾ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਪੱਕੀਆਂ ਕਰੋ ਕਿ ਐਵੇਂ ਛੋਟੀ ਛੋਟੀ ਗੱਲ, ਕਿਉਂਕਿ ਇਹ ਦੁਨੀਆ ਹੈ, ਇਹਦੇ 'ਚ ਛੋਟਾ ਛੋਟਾ ਬਹੁਤ ਕੁਛ ਹੈ ਜਿਹੜਾ ਚੱਲਦਾ ਹੀ ਰਹਿਣਾ। ਕਦੀ ਕਿਸੇ ਨੇ ਤੁਹਾਡੇ ਨਾਲ ਰੁੱਖੇ ਹੋ ਜਾਣਾ, ਕਦੀ ਕਿਸੇ ਨੇ ਤੁਹਾਡੇ ਨਾਲ ਮਿੱਠੇ ਹੋ ਜਾਣਾ। ਔਰ ਇਹ ਦੁਨੀਆ ਦਾ ਬਹੁਤ ਵੱਡਾ ਸੱਚ ਹੈ ਕਿ ਰਿਲੇਸ਼ਨਸ ਨੇ ਨਾ ਜਿਹੜੇ, ਉਹ ਸਿਚੁਏਸ਼ਨ 'ਤੇ ਅਤੇ ਟਾਈਮ 'ਤੇ ਡਿਪੈਂਡ ਕਰਦੇ ਨੇ। ਜੇ ਅੱਜ ਮੇਰੇ ਨਾਲ ਕਿਸੇ ਨੂੰ ਮਤਲਬ ਆ, ਉਹ ਮੇਰੇ ਨਾਲ ਚੰਗਾ ਹੀ ਰਹੂਗਾ, ਉਹ ਕਿਸੇ ਹਾਲਾਤ 'ਚ ਮੇਰੇ ਨਾਲ ਮਾੜਾ ਨਹੀਂ ਹੋ ਸਕਦਾ। ਉਹਦਾ ਜੀਅ ਵੀ ਨਹੀਂ ਕਰੂ ਨਾ ਮੈਨੂੰ ਬੁਲਾਉਣ ਨੂੰ, ਉਹ ਤਾਂ ਵੀ ਮੇਰੇ ਨਾਲ ਚੰਗਾ ਰਹੂਗਾ। ਅਤੇ ਜੇ ਉਹਨੂੰ ਮੇਰੇ ਨਾਲ ਕੋਈ ਮਤਲਬ ਨਹੀਂ, ਮੈਂ ਜਿੰਨੀ ਮਰਜ਼ੀ ਚੰਗੀ ਹੋਵਾਂ, ਮੈਨੂੰ ਨਹੀਂ ਇੱਜ਼ਤ ਦਊਗਾ, ਨਹੀਂ ਬੁਲਾਊਗਾ। ਇਸ ਲਈ ਇਹ ਵੀ ਨਹੀਂ ਕਿ ਮੈਂ ਨਹੀਂ ਚੰਗੀ ਇਸ ਲਈ ਮੇਰੇ ਨਾਲ ਇੱਦਾਂ ਹੋ ਰਿਹਾ, ਨਹੀਂ। ਕਈ ਵਾਰੀ ਬਹੁਤ ਮਾੜੇ ਬੰਦੇ ਤੁਹਾਨੂੰ ਟੱਕਰ ਜਾਂਦੇ ਆ ਕਿ ਜ਼ਿੰਦਗੀ 'ਚ ਤੁਸੀਂ ਜਿੰਨਾ ਮਰਜ਼ੀ ਚੰਗਾ ਕਰ ਲਓ, ਉਹਨਾਂ ਨੇ ਤੁਹਾਡਾ ਚੰਗਾ ਨਹੀਂ ਕਰਨਾ। ਇਸ ਲਈ ਥੋੜ੍ਹਾ ਜਿਹਾ ਨਾ ਮੈਂਟਲੀ ਆਪਣੇ ਆਪ ਨੂੰ ਇੰਨਾ ਕੁ ਬਣਾ ਕੇ ਰੱਖੋ ਕਿ ਹਰ ਵਕਤ ਨਹੀਂ ਵੀ ਮੈਨੂੰ ਆਹ ਕਹਿ ਤਾ, ਮੈਨੂੰ ਆਹ ਕਹਿ ਤਾ, ਮੈਨੂੰ ਆਹ ਕਹਿ ਤਾ, ਇਹਨਾਂ ਚੀਜ਼ਾਂ 'ਚ ਨਾ ਫਸੇ ਰਿਹਾ ਕਰੋ।
ਘਰ ਨੂੰ ਖੂਬਸੂਰਤ ਬਣਾਓ, ਰਿਸ਼ਤਿਆਂ ਨੂੰ ਖੂਬਸੂਰਤ ਬਣਾਓ, ਜਿਹਦੇ ਨਾਲ ਸਮੱਸਿਆ ਉਹਦੇ ਨਾਲ ਜਾ ਕੇ ਸਿੱਧੀ ਗੱਲ ਕਰੋ, ਤੀਜੇ ਬੰਦੇ ਨੂੰ ਉਸ ਚੀਜ਼ 'ਚ ਨਾ ਉਲਝਾਓ। ਕੋਈ ਵੀ ਰਿਸ਼ਤਾ ਜਿਹੜਾ ਉਹ ਤੁਹਾਨੂੰ ਰੱਬ ਦੀ ਨਿਆਮਤ ਵਾਂਗ ਮਿਲਿਆ ਹੁੰਦਾ। ਸੱਸਾਂ ਨਾਲ ਵੀ ਥੋੜ੍ਹੇ ਜਿਹੇ ਇਸ਼ੂ ਹੋ ਜਾਂਦੇ ਆ ਸਾਡੇ, ਸਹੁਰਿਆਂ ਨਾਲ ਵੀ ਹੋ ਸਕਦੇ ਆ, ਨਣਾਨਾਂ ਨਾਲ ਵੀ ਹੋ ਸਕਦੇ ਆ, ਬੰਦੇ ਦੇ ਆਪਣੀ ਜਨਾਨੀ ਨਾਲ ਹੋ ਸਕਦੇ ਆ। ਕਦੇ ਕਦੇ ਅਸੀਂ ਬੱਚਿਆਂ ਤੋਂ ਵੀ ਅੱਕ ਜਾਂਦੇ ਹਾਂ, ਜਿਨ੍ਹਾਂ ਨੂੰ ਅਸੀਂ ਆਪਣੇ ਢਿੱਡੋਂ ਜਨਮ ਦਿੱਤਾ ਨਾ, ਕਦੇ ਕਦੇ ਤਾਂ ਉਹਨਾਂ 'ਤੇ ਵੀ ਖਿਝ ਚੜ੍ਹਨ ਲੱਗ ਜਾਂਦੀ ਆ। ਪਰ ਇਹ ਕੀ ਆ, ਇਹ ਜ਼ਿੰਦਗੀ ਆ, ਤਾਂ ਕਰਕੇ ਇਹਦੇ 'ਚ ਇੱਦਾਂ ਦਾ ਸਭ ਕੁਛ ਚੱਲਦਾ। ਪਰ ਹਾਂ, ਇਹ ਨਹੀਂ ਵੀ ਕੋਈ ਆਪਣੀ ਜ਼ਿੰਦਗੀ ਖਤਮ ਕਰਨ ਬਾਰੇ ਸੋਚ ਲਵੇ, ਤੁਸੀਂ ਉਹਨੂੰ ਇੰਨਾ ਤੰਗ ਕਰ ਦਿਓ। ਇੱਦਾਂ ਨਾ ਕਦੇ ਵੀ ਕਿਸੇ ਨਾਲ ਕਰਿਆ ਕਰੋ, ਕਿਉਂਕਿ ਕਹਿੰਦੇ ਨੇ ਦੁਆ ਜਿਹੜੀ ਆ ਨਾ, ਉਹਨੂੰ ਕਬੂਲ ਹੋਣ ਨੂੰ ਵਕਤ ਲੱਗ ਸਕਦਾ, ਪਰ ਬਦਦੁਆ ਕਬੂਲ ਹੋਣ ਨੂੰ ਵਕਤ ਨਹੀਂ ਲੱਗਦਾ। ਤੇ ਕਿਸੇ ਦੀ ਬਦਦੁਆ ਨਾ ਲਿਓ ਜ਼ਿੰਦਗੀ 'ਚ। ਦੁਆਵਾਂ ਦੇ ਸਿਰ 'ਤੇ ਕਹਿੰਦੇ ਲੰਗੜੇ ਵੀ ਤੁਰਨ ਲੱਗ ਜਾਂਦੇ ਨੇ, ਤੇ ਦੁਆਵਾਂ ਲਿਆ ਕਰੋ, ਬਹੁਤ ਅਸਰ ਕਰਦੀਆਂ ਨੇ, ਜ਼ਿੰਦਗੀ ਨੂੰ ਸਕੂਨ ਨਾਲ ਭਰ ਦਿੰਦੀਆਂ ਨੇ। ਕਿਸੇ ਦੇ ਚਿਹਰੇ 'ਤੇ ਤੁਹਾਡੀ ਵਜ੍ਹਾ ਨਾਲ ਜੇ ਛੋਟੀ ਜਿਹੀ ਮੁਸਕਰਾਹਟ ਆ ਜਾਵੇ ਨਾ, ਇੱਕ ਦਿਨ ਰੱਬ ਤੁਹਾਡੀ ਜ਼ਿੰਦਗੀ ਹਾਸਿਆਂ ਨਾਲ ਭਰ ਦਿੰਦਾ। ਤੇ ਆਪਾਂ ਇਹੀ ਕਰਨਾ। ਤੇ ਉਮੀਦ ਹੈ ਕਿ ਤੁਸੀਂ ਵੀ ਜ਼ਿੰਦਗੀ ਨੂੰ ਇੱਦਾਂ ਹੀ ਸਵਾਰੋਗੇ। ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬੜਾ ਸੋਹਣਾ ਬਹੁਤ ਕੁਛ ਲਿਖ ਕੇ ਭੇਜਦੇ ਹੋ। ਅਗਲੀ ਵਾਰ ਆਪਾਂ ਫੇਰ ਕਿਸੇ ਹੋਰ ਵਿਸ਼ੇ 'ਤੇ ਗੱਲਬਾਤ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।